ਨੀਲਮਾ ਤੱਕ ਜੋ ਸਥਿਤੀ ਬਣੀ ਹੈ, ਉਹ ਬੜੀ ਚਿੰਤਾਜਨਕ ਹੈ। ਔਰ ਮੈਂ ਤਾਂ ਸਮਝਦਾ ਹਾਂ ਕਿ ਜਦੋਂ ਇਹ ਬਿਆਸ ਦਰਿਆ ਵਗਦਾ ਸੀ, ਉਦੋਂ ਵੀ ਮੁਸੀਬਤ ਸੀ। ਜਦੋਂ ਇਹ ਸੁੱਕਾ ਹੋ ਗਿਆ ਤਾਂ ਮੁਸੀਬਤ ਹੋਰ ਹੋਰ ਵੱਧ ਗਈ। ਹੁਣ ਦੇਖਣ ਵਾਲੀ ਗੱਲ ਹੈ ਕਿ ਸੰਨ 1974 ਦੇ ਵਿੱਚ ਡੈਮ ਪੂਰਾ ਹੋਇਆ। ਹਨ, ਜੇ ਇਹ ਇਕੱਠੀਆਂ ਹੋ ਜਾਣ ਤਾਂ ਬੜੀ ਅੱਛੀ ਗੱਲ ਹੈ, ਕਿਉਂਕਿ ਜਿਹੜੇ ਬੰਦੇ ਹਨ, ਇਹਨਾਂ ਨੂੰ ਤਾਂ ਕਈ ਆਦਤਾਂ ਪਈਆਂ ਨਸ਼ੇ ਦੀਆਂ। ਘੱਟੋ ਘੱਟ ਇਹ ਭੈਣਾਂ ਤਾਂ ਬਚੀਆਂ ਨੇ ਨਸ਼ੇ ਤੇ। ਨੌਜਵਾਨ ਦੇ ਪ੍ਰਧਾਨ ਸਾਹਿਬ ਅਤੇ ਅਹੁਦੇਦਾਰ, ਇਸ ਪਿੰਡ ਦੀਆਂ ਮਾਤਾਵਾਂ, ਭੈਣਾਂ, ਬਜ਼ੁਰਗੋ ਤੇ ਨੌਜਵਾਨ, ਇੱਕ ਜਿਹੜਾ ਇਸ ਸਭਾ ਦਾ ਉਦੇਸ਼ ਹੈ, ਜਿਹਦੇ ਬਾਰੇ ਚਰਚਾ ਹੋਈ ਹੈ, ਇਹ ਬਹੁਤ ਅੱਛੀ ਗੱਲ ਹੈ, ਕਿਉਂਕਿ ਜਿਹੜਾ ਨਸ਼ਾ ਹੈ, ਚਾਹੇ ਕਿਸੇ ਵੀ ਕਿਸਮ ਦਾ ਹੋਵੇ, ਚਿੱਟੇ ਦਾ ਹੋਵੇ, ਸ਼ਰਾਬ ਦਾ ਹੋਵੇ, ਹੋਰ ਹੋਵੇ, ਇਹ ਬਹੁਤ ਮਾੜਾ ਹੈ। ਇਹ ਸਾਡੀ ਸੋਚ ਸ਼ਕਤੀ ਨੂੰ ਖਤਮ ਕਰਦਾ ਹੈ ਤੇ ਇਸ ਨਸ਼ੇ ਦੀ ਪੂਰਤੀ ਵਾਸਤੇ ਅਸੀਂ ਵੱਖਰੇ ਵੱਖਰੇ ਢੰਗ ਅਪਣਾਉਂਦੇ ਹਾਂ ਤੇ ਇਹਨਾਂ ਚੀਜ਼ਾਂ ਦਾ ਯਾਨੀ ਕਿ ਜਿਹੜੇ ਸਵਾਰਥੀ ਲੋਕ ਨੇ, ਉਹ ਬਹੁਤ ਫਾਇਦਾ ਉਠਾਉਂਦੇ ਨੇ ਔਰ ਉਹਦਾ ਰਿਜ਼ਲਟ ਸਾਨੂੰ ਦੇਖਣ ਨੂੰ ਯਾਨੀ ਕਿ ਮਿਲ ਰਿਹਾ ਹੈ। ਇਹ ਨਹੀਂ ਕਿ ਇੱਥੋਂ ਦੀ ਗੱਲ ਹੈ, ਇਹ ਸਾਰੇ ਏਰੀਏ ਦੀ ਇਹੀ ਅਵਸਥਾ ਹੈ। ਹੁਣ ਜਿੱਥੋਂ ਤੱਕ ਨਸ਼ੇ ਦੀ ਗੱਲ ਹੈ, ਇੱਕ ਨਸ਼ਾ ਇਸ ਏਰੀਏ ਦੇ ਵਿੱਚ ਹੋਰ ਬਹੁਤ ਵੱਡਾ ਫੈਲ ਚੁੱਕਿਆ ਹੈ। ਉਹ ਇੱਕ ਐਸਾ ਮਾਰੂ ਨਸ਼ਾ ਹੈ ਜਿਸ ਨੂੰ ਮੈਂ ਮਾਈਨਿੰਗ ਦਾ ਨਸ਼ਾ ਕਹਿ ਸਕਦਾ ਹਾਂ। ਔਰ ਤੁਸੀਂ ਵਿਚਾਰ ਕਰੋ, ਭੂੰਜਾ ਗੇਟ ਤੋਂ ਲੈ ਕੇ ਨੀਲਮਾ ਤੱਕ ਜੋ ਸਥਿਤੀ ਬਣੀ ਹੈ, ਉਹ ਬੜੀ ਚਿੰਤਾਜਨਕ ਹੈ। ਔਰ ਮੈਂ ਤਾਂ ਸਮਝਦਾ ਹਾਂ ਕਿ ਜਦੋਂ ਇਹ ਬਿਆਸ ਦਰਿਆ ਵਗਦਾ ਸੀ, ਉਦੋਂ ਵੀ ਮੁਸੀਬਤ ਸੀ। ਜਦੋਂ ਇਹ ਸੁੱਕਾ ਹੋ ਗਿਆ ਤਾਂ ਮੁਸੀਬਤ ਹੋਰ ਹੋਰ ਵੱਧ ਗਈ। ਹੁਣ ਦੇਖਣ ਵਾਲੀ ਗੱਲ ਹੈ ਕਿ ਸੰਨ 1974 ਦੇ ਵਿੱਚ ਡੈਮ ਪੂਰਾ ਹੋਇਆ ਔਰ 1982 ਦੇ ਵਿੱਚ ਤੁਹਾਡੇ ਇਹ ਭੂੰਜਾ ਗੇਟ ਦਾ ਕੰਮ ਯਾਨੀ ਕਿ ਪੂਰਾ ਹੋਇਆ।
ਔਰ ਡੈਮ ਬਣਨ ਦੇ ਨਾਲ ਉੱਪਰੋਂ ਜੋ ਕੁਝ ਵੀ ਰੇਤਾ, ਬਜਰੀ ਤੇ ਜਿਹੜੀ ਮਿੱਟੀ ਸੀ, ਉਹ ਤੁਹਾਡੇ ਸਾਡੇ ਇਸ ਏਰੀਏ ਨਹੀਂ ਆ ਰਹੀ। ਉਹ ਸਾਰਾ ਹੀ ਸਿਲਟ ਜਿਹੜੀ ਹੈ, ਸਾਰਾ ਪਦਾਰਥ ਜਿਹੜਾ ਹੈ, ਉਹ ਡੈਮ ਦੇ ਵਿੱਚ ਹੀ ਜਮ੍ਹਾਂ ਹੋ ਰਿਹਾ ਹੈ। ਤੇ ਫਿਰ ਇਹ ਤੁਸੀਂ ਵਿਚਾਰ ਕਰੋ, ਜੇਕਰ ਅਸੀਂ ਆਪਣਾ ਇਹ ਏਰੀਆ, ਇੱਕ ਏਰੀਆ ਦਾ ਜਿੰਨਾ ਸਪੌਟ ਜਿਹੜਾ ਹੈ, ਜਿੰਨੀ ਥਾਂ ਜਿਹੜੀ ਹੈ, ਉਹ ਅਸੀਂ ਪੁੱਟਾਂਗੇ ਤਾਂ ਉਹਦੀ ਭਰਪਾਈ ਨਹੀਂ ਹੋ ਸਕਦੀ। ਇਹਦਾ ਰਿਜ਼ਲਟ ਅਸੀਂ ਅਗਸਤ 2023 ਨੂੰ ਦੇਖ ਲਿਆ। ਕੀ ਹੋਇਆ? ਉਹ ਵੀ ਇੱਕ ਸਾਜ਼ਿਸ਼ ਦੇ ਅਧੀਨ ਹੋਇਆ। ਉਹ ਸਾਜ਼ਿਸ਼ ਕੀ ਸੀ? ਔਨ ਰਿਕਾਰਡ ਇੱਕ ਚੀਜ਼ ਹੈ ਕਿ ਜਦੋਂ ਲੱਖਾਂ ਕਿਊਸਕ ਪਾਣੀ ਆ ਰਿਹਾ ਤਾਂ ਇਸ ਏਰੀਏ ਦੇ ਵਿੱਚ ਕਿੰਨਾ ਛੱਡਿਆ? 3000, 4000 ਕਿਊਸਕ ਪਾਣੀ ਛੱਡਿਆ, ਜਿਹੜਾ ਬਹੁਤ ਘੱਟ ਸੀ। ਹੋਇਆ ਕੀ ਕਿ 14 ਅਗਸਤ 2023 ਦੀ ਰਾਤ ਨੂੰ ਸ਼ਾਮ 6 ਵਜੇ ਦੀ ਗੱਲ ਹੈ, ਪਾਣੀ ਵਧਣਾ ਸ਼ੁਰੂ ਹੋ ਗਿਆ। ਰਾਤ ਨੂੰ ਇੰਨਾ ਪਾਣੀ ਵਧਿਆ ਕਿ ਇਹ ਜਿਸ ਤਰ੍ਹਾਂ ਆਪਣੇ ਸਾਡੇ ਇੱਕ ਬੁਲਾਰੇ ਨੇ ਇੱਥੇ ਪਹਿਲੇ ਦੱਸਿਆ ਡਿਊਟੀ ਸਾਹਿਬ ਨੇ ਕਿ ਜੇ ਇਹ ਹਿਮਾਚਲ ਵਾਲੀ ਨਹਿਰ ਨਾ ਹੁੰਦੀ ਤਾਂ ਇਹ ਨਵੇਂ ਨਵੇਂ ਘਰਾਂ ਦੇ ਵਿੱਚ ਪਾਣੀ ਹੋਣਾ। ਪਰ ਸਵਾਲ ਇਹ ਪੈਦਾ ਹੈ, ਚਾਹੇ ਉਹ ਹਿਮਾਚਲ ਦਾ ਏਰੀਆ ਹੋਵੇ ਜਾਂ ਉਹ ਏਰੀਆ ਹੋਵੇ ਪੰਜਾਬ ਦਾ ਏਰੀਆ ਹੋਵੇ, ਭੂਗੋਲਿਕ ਤੌਰ ਪਰ ਤਾਂ ਏਰੀਆ ਇੱਕੋ ਹੀ ਹੈ, ਦਰਿਆ ਬਿਆਸ ਦਾ ਏਰੀਆ ਹੈ, ਇੱਥੇ ਸੇਫ ਕੋਈ ਨਹੀਂ। ਔਰ ਇਸ ਸੰਬੰਧ ਦੇ ਵਿੱਚ ਸਭ ਤੋਂ ਵੱਡਾ ਰੋਲ ਕਿਹਦਾ ਰੋਲ ਰਿਹਾ? ਇਹ ਜਿਹੜੇ ਇੱਥੇ ਦੋ ਕਾਰਖਾਨੇ ਲੱਗੇ ਹੈ ਬਿਰਲਾ ਠਾਕਰਾਂ, ਇੱਕ ਹਿਮਾਚਲ ਸਟੋਨ ਕ੍ਰੈਸ਼ਰ, ਇੱਕ ਗੋਲਡਨ ਕਰਮਜੋਤ ਕ੍ਰੈਸ਼ਰ, ਜਿਨ੍ਹਾਂ ਦੀਆਂ ਗਤੀਵਿਧੀਆਂ ਜਿਹੜੀਆਂ ਬਿਲਕੁਲ ਨਜਾਇਜ਼, ਔਨ ਰਿਕਾਰਡ ਅਸੀਂ ਯਾਨੀ ਕਿ ਸਾਬਤ ਕਰ ਸਕਦੇ ਹਾਂ, ਬਿਲਕੁਲ ਨਜਾਇਜ਼। ਉਹਨਾਂ ਦੀ ਪੁਟਾਈ ਨੇ ਇੰਨਾ ਡੂੰਘਾ ਕਰਤਾ ਕਿ ਪਾਣੀ ਦੀ ਸਾਰੀ ਡਾਇਵਰਸ਼ਨ ਹੋ ਗਈ ਇਸ ਸਾਈਡ ਨੂੰ। ਔਰ ਇਹਦਾ ਸ਼ੁਕਰ ਸਮਝੋ, ਇਸ ਨਹਿਰ ਨੇ ਤੁਹਾਨੂੰ ਬਚਾ ਲਿਆ, ਪਾਣੀ ਤੁਹਾਨੂੰ ਨਹੀਂ ਆਇਆ। ਪਰ ਗੱਲ ਇੱਦਾਂ ਦੀ ਹੈ ਵੀ ਇਸ ਨਹਿਰ ਨੇ ਵੀ ਬਚਾਅ ਕਿੰਨਾ ਕਰਨਾ ਹੈ, ਆਉਣ ਵਾਲਾ ਟਾਈਮ ਜਿਹੜਾ ਟਾਈਮ ਹੈ, ਉਹ ਬੜਾ ਖਤਰਨਾਕ ਹੈ। ਇਸ ਕਰਕੇ ਇੱਕ ਚੀਜ਼ ਹੋਰ ਵੀ ਯਾਨੀ ਕਿ ਆਉਂਦੀ ਹੈ ਕਿ ਇਹ ਜਿਹੜੇ ਵੱਡੇ ਵੱਡੇ ਲੋਕ ਹਨ ਨਾ, ਇਹ ਕੀ ਕਰਦੇ? ਸਾਡੀਆਂ ਖਾਮੀਆਂ ਵੇਖਦੇ ਨੇ। ਸਾਡੀ ਸਭ ਤੋਂ ਵੱਡੀ ਖਾਮੀ ਕਿਹੜੀ ਹੈ? ਨਸ਼ੇ ਦੀ ਖਾਮੀ ਹੈ। ਉਸ ਖਾਮੀ ਦਾ ਪੂਰਾ ਯਾਨੀ ਕਿ ਫਾਇਦਾ ਉਠਾਉਂਦੇ ਨੇ। ਜਿਹੜਾ ਨਸ਼ਾ ਨਹੀਂ ਕਰਦਾ, ਉਹਦੀ ਝੋਲੀ ਦੇ ਵਿੱਚ ਕੁਝ ਪਾਉਣ ਦੀ ਕੋਸ਼ਿਸ਼ ਕਰਦੇ ਨੇ, ਉਹ ਉੱਥੇ ਯਾਨੀ ਕਿ ਕਾਬੂ ਕਰ ਲੈਂਦੇ ਨੇ। ਇਸ ਕਰਕੇ ਗੱਲ ਇਹ ਹੈ, ਸਾਡੇ ਇਕੱਠ ਨੂੰ ਨਾ ਇਹ ਖਤਮ ਯਾਨੀ ਕਿ ਨਾ ਇਹਨਾਂ ਨੇ ਕੀਤਾ ਹੈ ਔਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਜੇਕਰ ਆਪਣਾ ਬਚਾਅ ਕਰਨਾ ਹੈ ਤਾਂ ਇਹ ਬੜਾ ਜ਼ਰੂਰੀ ਹੈ ਕਿ ਅਸੀਂ ਇਕੱਠੇ ਰਹੀਏ। ਖਾਸ ਕਰਕੇ ਜਿਹੜੀਆਂ ਸਾਡੀਆਂ ਭੈਣਾਂ ਹਨ ਨਾ, ਜੇ ਇਹ ਇਕੱਠੀਆਂ ਹੋ ਜਾਣ ਤਾਂ ਬੜੀ ਅੱਛੀ ਗੱਲ ਹੈ, ਕਿਉਂਕਿ ਜਿਹੜੇ ਬੰਦੇ ਹਨ, ਇਹਨਾਂ ਨੂੰ ਤਾਂ ਕਈ ਆਦਤਾਂ ਪਈਆਂ ਨਸ਼ੇ ਦੀਆਂ। ਘੱਟੋ ਘੱਟ ਇਹ ਭੈਣਾਂ ਤਾਂ ਬਚੀਆਂ ਨੇ ਨਸ਼ੇ ਤੇ। ਔਰ ਇਹਨਾਂ ਨੂੰ ਯਾਨੀ ਕਿ ਨਾ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਜਿਹੜੇ ਨਸ਼ੇ ਕਰਦੇ ਹਨ, ਸਾਡੇ ਬੱਚੇ ਹਨ ਜਾਂ ਸਾਡੇ ਭਰਾ ਹਨ ਨਾ, ਵੀ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨ ਤੇ ਬਰਾਏ ਮਿਹਰਬਾਨੀ ਕਰਕੇ ਆਪਣਾ ਤਾਂ ਜ਼ਿੰਦਗੀ ਖਰਾਬ ਕਰਨੀ ਹੈ, ਪਰਿਵਾਰ ਦੀ ਜ਼ਿੰਦਗੀ ਵੀ ਨਾ ਯਾਨੀ ਕਿ ਖਰਾਬ ਕਰੋ। ਸੋ ਮੈਂ, ਅੱਛਾ, ਦੂਜੀ ਗੱਲ ਇਹ ਹੈਗੀ ਹੈ, ਸਾਨੂੰ ਰੱਖਿਆ, ਇਹ ਨਾ ਸਮਝੋ, ਸਾਨੂੰ ਰੱਖਿਆ ਹੈ ਜਿੱਦਾਂ ਹੈ ਨਾ ਕੋਈ ਟਰਾਂਸਪੋਰਟ ਲਿਮਟਿਡ ਤਲਵਾੜਾ, ਕੋਈ ਲਿਮਟਿਡ ਹੋ ਗਿਆ ਆਪਣੇ ਦਸੂਹਾ, ਕੋਈ ਹੁਸ਼ਿਆਰਪੁਰ ਹੋ ਗਿਆ। ਸਾਨੂੰ ਲਿਮਟਿਡ ਰੱਖਿਆ ਹੈ ਵੋਟਾਂ ਤੱਕ। ਵੋਟ ਦਿਓ, ਉਹਦੇ ਬਾਅਦ ਸਾਡੇ ਕੋਲੋਂ ਕੁਝ ਨਾ ਮੰਗਿਓ, ਨਾ ਅਸੀਂ ਮੰਗਣ ਦੇਣਾ। ਹੁਣ ਧਰਮਿੰਦਰ ਸਾਹਿਬ ਨੇ, ਮੈਂ ਤਾਂ ਖੈਰ ਮੈਨੂੰ ਜਾਣਕਾਰੀ, ਮੈਂ ਦੇਖਾਂਗਾ ਪੇਪਰ ਦੇ ਵਿੱਚ ਕਿ ਕੀ ਕੀ ਕੁਝ ਹੈ, ਕੀ ਕੁਝ ਨਹੀਂ। ਔਰ ਉਸ ਸੰਬੰਧ ਵਿੱਚ ਇਹ ਹੈ ਕਿ ਪੰਜਾਬ ਸਰਕਾਰ ਨੇ, ਜਿਹਨੂੰ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੇ ਹਾਂ, ਆਮ ਆਦਮੀ ਪਾਰਟੀ ਦੀ, ਕੀ ਕੀ ਕੀਤਾ ਗੱਲ, ਉਹਨੀ ਨੀਤੀ ਬਦਲਤੀ ਹੈ। ਔਰ ਇਸ ਦੇ ਸੰਬੰਧ ਵਿੱਚ ਵਿਸਤਾਰ ਨਾਲ ਤੁਹਾਨੂੰ ਨਹੀਂ ਦੱਸਣਗੇ, ਮੈਨੂੰ ਖੈਰ ਨਹੀਂ ਜਾਣਕਾਰੀ, ਪਰ ਥੋੜ੍ਹਾ ਜਿਹਾ ਹਿੰਟ ਮੈਂ ਦੇ ਦਿੱਤਾ ਹੈ। ਤੇ ਦੂਜੀ ਪੋਜੀਸ਼ਨ ਇਹ ਬਣਦੀ ਹੈ ਕਿ ਜਿਹੜਾ ਇਹ ਗੋਰਖ ਧੰਦਾ ਹੈ ਔਰ ਜਿਸ ਇਸ ਗੋਰਖ ਧੰਦੇ ਨਾਲ ਸਾਡਾ ਜੀਣ ਦਾ ਅਧਿਕਾਰ ਜਿਹੜਾ ਸਾਨੂੰ ਸੰਵਿਧਾਨ ਨੇ ਦਿੱਤਾ, ਇਹ ਬਰਬਾਦ ਬਰਬਾਦ ਕਰ ਰਿਹਾ ਹੈ। ਇਹਦੇ ਕੌਣ ਹਿੱਸੇਦਾਰ, ਕੌਣ ਇਹ ਕਰਵਾ ਰਿਹਾ, ਕੌਣ ਕਿਹਦੇ ਰਾਹੀਂ ਹੋ ਰਿਹਾ ਹੈ? ਇਹ ਅਸੀਂ ਕਹਿੰਦੇ ਹਾਂ ਡੈਮੋਕ੍ਰੇਸੀ। ਡੈਮੋਕ੍ਰੇਸੀ ਇੱਕ ਪਰਦਾ ਹੈ। ਇਸ ਪਰਦੇ ਦੇ ਅੰਦਰ ਕੀ ਹੈ? ਬਹੁਤ ਬੜੀ ਲੁੱਟ ਹੈ। ਤੇ ਸਰਕਾਰਾਂ ਜਿਹੜੀਆਂ ਹਨ, ਉਹ ਪਾਰਟੀਆਂ ਨੇ, ਪਾਰਟੀਆਂ ਨੂੰ ਕੀ ਚਾਹੀਦਾ? ਪੈਸਾ। ਪੈਸਾ ਇਲੈਕਸ਼ਨ ਵਾਸਤੇ ਚਾਹੀਦਾ ਹੈ। ਇਸ ਕੰਮ ਚਲਾਉਣ ਵਾਸਤੇ ਐਡਮਿਨਿਸਟ੍ਰੇਸ਼ਨ ਜਿਹੜਾ ਹੈ, ਉਹ ਵੀ ਯਾਨੀ ਕਿ ਉਹਨੂੰ ਵੀ ਪੈਸਾ ਚਾਹੀਦਾ, ਪੈਸਾ ਕਾਫੀ ਜਾਂਦਾ ਹੈ। ਜਿਹੜਾ ਸ਼ਾਸਕ ਵਰਗ ਹੈ, ਜਿਹੜਾ ਮਿਨਿਸਟਰ ਹੈ, ਪੈਸਾ ਉਹਨੂੰ ਵੀ ਜਾ ਰਿਹਾ ਹੈ। ਇਹ ਕਿੱਦਾਂ ਯਾਨੀ ਕਿ ਠੱਲ੍ਹ ਪਵੇ? ਇਹ ਠੱਲ੍ਹ ਭਾਈ ਤੁਹਾਡੇ ਇਕੱਠ ਨਾਲ ਹੀ ਪੈਣੀ ਹੈ, ਹੋਰ ਇਹਦਾ ਕੋਈ ਯਾਨੀ ਕਿ ਨਾ ਉਪਾਅ ਯਾਨੀ ਕਿ ਨਜ਼ਰ ਨਹੀਂ ਆਉਂਦਾ। ਜੇ ਅਸੀਂ ਇਕੱਠੇ ਰਹਾਂਗੇ ਤਾਂ ਕੋਈ ਹੱਲ ਨਿਕਲੇਗਾ, ਜੇ ਅਸੀਂ ਇਕੱਠੇ ਨਹੀਂ ਰਹਾਂਗੇ ਤਾਂ ਬਰਬਾਦੀ ਜਿਹੜੀ ਹੈ ਨਾ, ਉਹ ਬਿਲਕੁਲ ਯਕੀਨੀ ਹੈ। ਤੇ ਜੇ ਇਹੀ ਹਿਸਾਬ ਰਿਹਾ ਤਾਂ ਇਹ ਏਰੀਆ ਕੀ, ਤਾਂ ਪੰਜਾਬ ਦਾ ਇਹ ਏਰੀਆ ਕੀ, ਇਹਦੀ ਜਿਹੜੀ ਮਿਆਦ ਹੈ, ਜੀਵਨ ਦੀ ਮਿਆਦ ਹੈ, 5 ਜਾਂ 6 ਸਾਲ ਹੈ। ਉਹਦੇ ਬਾਅਦ ਸਾਡੇ ਹੱਥ ਕੁਝ ਵੀ ਨਹੀਂ ਲੱਗਣਾ। ਇਸ ਕਰਕੇ ਵਕਤ ਦੀ ਮੰਗ ਹੈ ਕਿ ਅਸੀਂ ਸਾਰੇ ਯਾਨੀ ਕਿ ਇਕੱਠੇ ਹੋ ਜਾਈਏ। ਅਸੀਂ ਜਿਹੜਾ ਹੈ ਲਾਲਚ, ਕਿਸੇ ਵੀ ਕਿਸਮ ਦਾ ਜਿਹੜਾ ਲਾਲਚ ਹੈ, ਉਹਨੂੰ ਛੱਡ ਦਈਏ। ਸਾਡੀ ਜਿਹੜੀ ਜੀਵਨ ਨੂੰ ਜਿਹੜਾ ਸਾਡਾ ਜੀਵਨ ਹੈ, ਸਾਡਾ ਜੀਵਨ ਖੇਤੀਬਾੜੀ ਤੇ ਨਿਰਭਰ ਕਰਦਾ ਹੈ। ਸਾਡੇ ਵੱਲ ਇੰਨੇ ਹੋਰ ਕੋਈ ਸਾਧਨ ਨਹੀਂ, ਕਮਾਈ ਦੇ ਕੋਈ ਸਾਧਨ ਹੈ ਨਹੀਂ। ਇਸ ਕਰਕੇ ਜ਼ਰੂਰੀ ਹੈ ਆਪਣੇ ਘਰ ਨੂੰ, ਆਪਣੇ ਖੇਤ ਨੂੰ ਬਚਾਉਣ ਦੀ ਖਾਤਰ ਇੱਕ ਮੁੱਠ ਹੋਣਾ ਸਾਡਾ ਬਹੁਤ ਜ਼ਰੂਰੀ ਹੈ। ਜੈ ਹਿੰਦ।